ਆ ਜਾਓ ਵੀ ਮਿੱਤਰੋ, ਖਨੌਰੀ ਬਾਰਡਰ ਦੇ ਕਰਾਈਏ ਦਰਸ਼ਨ। ਬੈਠੇ ਆ ਝੋਟੇ ਡਟੇ, ਗਰਮੀ ਸਟਾਰਟ ਹੋ ਚੱਲੀ, ਇਸ ਉਸ ਤਿਆਰੀਆਂ ਕਰੀ ਜਾਂਦੇ ਆ ਬਾਈ। ਹੁਣ ਤਾਂ ਏਸੀ ਲੱਗਣਗੇ। ਆ ਟੈਂਟ ਹੋਰ ਵਧਾਤਾ, ਘੱਟ ਸੀਗਾ ਕਿ ਇਕੱਠ ਬਾਹਲਾ ਸੀਗਾ ਤੇ ਟੈਂਟ ਹੋਰ ਵਧਾਇਆ।
ਇੱਧਰ ਨੂੰ ਤਾਂ ਹੋਣਾ ਖਾਲੀ ਕਿਉਂ ਖਾਲੀ ਕਹਿੰਦਾ।
ਇਹ ਟੈਂਟ ਤਾਂ ਨਵਾਂ ਬਣਾਇਆ ਹਜੇ ਤਾਂ। ਆ ਬੈਠੇ ਆ ਬਾਪੂ ਜੀ। ਕਿਹੜਾ ਪਿੰਡ ਆ ਬਾਪੂ ਜੀ?
ਪਿੰਡ ਬਰਨਾਲਾ ਜ਼ਿਲ੍ਹਾ।
ਬਰਨਾਲਾ।
ਤੁਹਾਡਾ?
ਸਾਡਾ ਹੈਗਾ ਜੀ ਫਰੀਦਕੋਟ ਜ਼ਿਲ੍ਹਾ ਤੇ ਸੇਵੇ ਵਾਲਾ ਪਿੰਡ ਆ ਜੈਤੋ, ਜੈਤੋ ਦੇ ਨਾਲ।
ਡੱਲੇਵਾਲ ਦੇ ਲਵੇ ਤੇ।
ਹਾਂਜੀ ਹਾਂਜੀ ਹਾਂਜੀ। ਹੋਰ ਚੜ੍ਹਦੀ ਕਲਾ ਬਾਪੂ ਜਾਵਾਂ। ਸਟੇਜ ਐਸੇ ਵੇਲੇ ਨਾ ਐਂ ਤੋਰਾ ਫੇਰਾ ਘੱਟ ਜਾਂਦਾ ਜੀ। ਤੋਰਾ ਫੇਰਾ ਕਿਉਂ ਘੱਟ ਜਾਂਦਾ? ਕਿ ਸਾਰੇ ਆ ਰੋਟੀ ਪਾਣੀ ਸਬਜ਼ੀ ਹਨਾ, ਜੋ ਵੀ ਲੰਗਰ ਲੱਗਦੇ ਉਹਦੀ ਸੇਵਾ ਤੇ ਲੱਗੇ ਹੋਏ ਨੇ, ਬਣਾਈ ਜਾਂਦੇ ਆ, ਤਾਂ ਤੋਰਾ ਫੇਰਾ ਘੱਟ ਜਾਂਦਾ। ਬੰਦੇ ਸਾਰੇ ਬਿਜੀ ਆ ਤੇ ਇਕੱਠ ਬਹੁਤ ਹੈ, ਬਹੁਤ ਜ਼ਿਆਦਾ ਇਕੱਠ। ਤਾਂ ਤੁਸੀਂ ਘੰਟੇ ਕੁ ਤੱਕ ਦੇਖਿਓ ਕਿਵੇਂ ਨਿਕਲਦੇ ਆ ਬਾਹਰ ਪਿੰਡਾਂ ਵਾਂਗੂ। ਹੁਣ ਬਿਜ਼ੀ ਆ, ਸੇਵਾ ਦੇ ਕੰਮ 'ਚ ਬਿਜ਼ੀ ਆ ਸਾਰੇ, ਕੰਮ ਧੰਦਾ ਕਰੀ ਜਾਂਦੇ ਰੋਟੀ ਪਾਣੀ ਪ੍ਰਸ਼ਾਦਿਆਂ ਦਾ। ਅੰਦਰ ਆ ਬੈਠੇ ਬੰਦੇ ਤੇ ਡੱਲੇਵਾਲ ਸਾਹਿਬ ਨੇ।
ਮੈਂ ਕਿਹਾ ਜੈਤੋ ਵਾਲਿਆਂ ਦਾ ਇੱਥੇ ਬਹਿੰਦੇ ਆ।
ਹਾਂ, ਇੱਥੇ ਬਹਿੰਦੇ ਆ। ਇਹ ਆ ਜੀ ਦੇਵ
ਤੜਕੇ ਫਿਰ ਆ ਜਾ ਜੀ।
ਤੇ ਭਰਾ ਕਿਵੇਂ
ਛਿੰਦਾ ਤਾਂ ਗਿਆ, ਸਿੰਦਰਪਾਲ ਤਾਂ ਗਿਆ।
ਹਾਂ, ਸੁਨੇਹਾ ਗਿਆ ਤੇ ਤੜਕੇ ਡਿਊਟੀ ਲਾਵਾਂਗੇ।
ਤੜਕੇ ਪੰਜ ਬੰਦੇ ਆਪਣੀ ਡਿਊਟੀ ਲਵਾਈ ਯਾਰ ਹੈ। ਅੱਠ ਨੌ ਵਜੇ ਆਇਆ ਜ਼ਰੂਰ।
ਕਿੰਨੇ ਵਜੇ? ਅੱਠ ਵਜੇ?
ਹਾਂ, ਨਹਾ ਧੋ ਕੇ ਆਇਆ, ਰੋਟੀ ਚਾਹ ਪਾਣੀ ਹੈਗਾ, ਚਾਹ ਪਾਣੀ ਤੁਹਾਨੂੰ ਪਿਆਵਾਂਗੇ ਅਸੀਂ।
ਬਸ ਠੀਕ ਠੀਕ ਹੈ, ਠੀਕ ਹੈ। ਨਹੀਂ ਨਹੀਂ, ਜ਼ਰੂਰ। ਸੋ ਆਹ ਡਿਊਟੀ ਲੱਗੀ ਹੈ ਜੀ ਡੱਲੇਵਾਲ ਸਾਹਿਬ ਦੇ ਕੋਲੇ ਰਹਿਣਾ ਅੱਠ ਤੋਂ ਦੋ।
ਮੈਂ ਕਿਹਾ ਵੀ ਰੋਜ਼ ਤਾਂ ਹਾਂ, ਮੁੜ ਕੇ ਫਿਰ ਫਿਰ ਆਪਾਂ ਕੀ ਅੱਛੀ ਪੱਕਦਾ ਰਹਿਣ ਦਾ ਕੋਈ ਖਾਣਾ ਨਹੀਂ।
ਅਸੀਂ ਆਈ ਬਾਈ, ਕੀ ਹਾਲ ਆ?
ਠੀਕ ਹੈ ਜੀ।
ਸਹਿਮੋ ਆ ਬਾਈ ਹੈ, ਇਹਦੀ ਵੀਡੀਓ ਬਹੁਤ ਵਾਇਰਲ ਹੋਈ ਤੇਰੀ ਹੈ ਨਾ।
ਹਾਂਜੀ ਹਾਂਜੀ ਠੀਕ। ਹਾਂਜੀ।
ਕਿੰਨੇ ਦਿਨ ਬੈਠੇ ਸੀਗੇ ਤੇ ਮਰਨ ਵਰਤ ਤੇ?
ਪੰਜ ਪੰਜ ਦਿਨ ਬੈਠੇ ਸੀ।
ਇਹ ਬਾਈ ਪੰਜ ਦਿਨ ਬੈਠਾ ਸੀਗਾ ਮਰਨ ਵਰਤ ਤੇ, ਜਿਹਦੀ ਵੀਡੀਓ ਚੱਲੀ ਸੀ ਬਾਈ ਇਹਦੀ ਬੇਟੀ ਨਾਲ ਹਨਾ ਬਾਈ।
ਹਾਂ, ਤਿੰਨ ਬੇਟੀਆਂ ਸੀ।
ਤਿੰਨ ਬੇਟੀਆਂ ਇਹਦੇ ਬਾਈ ਦੇ। ਤੇ ਕਿਹੜਾ ਪਿੰਡ ਆ ਬਾਈ ਆਪਣਾ?
ਮੱਲ ਕੇ ਪਿੰਡ ਆ ਜੀ, ਮੋਗੇ ਜ਼ਿਲ੍ਹੇ 'ਚ।
ਮੱਲ ਕੇ ਪਿੰਡ ਆ ਮੋਗੇ ਜ਼ਿਲ੍ਹੇ ਦੇ ਵਿੱਚ।
ਤੇ ਘਰੇ ਬਾਈ ਮੈਂ ਵੀ ਘ- ਘਰੇ ਹੈ ਨਹੀਂ ਸੀ ਕੋਈ, ਤੂੰ ਇੱਥੇ ਸੀ।
ਹਾਂਜੀ ਹਾਂਜੀ।
ਹੋਰ ਕੌਣ ਆ ਪਰਿਵਾਰ 'ਚ, ਕੌਣ ਕੌਣ ਨੇ?
ਪਰਿਵਾਰ 'ਚ ਇੱਕ ਮੇਰੀ ਮਾਤਾ, ਇੱਕ ਮੇਰੀ ਘਰ ਵਾਲੀ, ਤਿੰਨ ਮੇਰੇ ਬੇਟੇ ਆ।
ਤੇ ਤੂੰ ਇਕੱਲਾ ਸੀ ਤੇ ਤੂੰ ਇੱਥੇ ਆ ਗਿਆ।
ਹਾਂਜੀ ਹਾਂਜੀ।
ਤੇ ਪਸ਼ੂ ਪਸ਼ੂ ਬਾਅਦ ਚ ਫਿਰ?
ਪਸ਼ੂ ਪਸ਼ੂ ਬਸ ਪਸ਼ੂ ਘਰ ਦੇ ਸਾਂਭ ਲੈਂਦੇ ਉਹ ਤਾਂ।
ਹਾਂ, ਦੇਖੋ ਇਹ ਹੁੰਦਾ ਨਾ ਜੀ, ਆਪਣੇ ਹੁਣ ਘਰਾਂ 'ਚ ਕਈਆਂ ਦੇ ਦੋ ਦੋ ਤਿੰਨ ਤਿੰਨ ਬੰਦੇ ਹੈਗੇ ਆ ਤੇ ਪਰਿਵਾਰ ਵੀ ਕਈ ਵੱਡੇ ਹੈਗੇ ਆ ਹਨਾ, ਤੇ ਉਹ ਫਿਰ ਕਹਿ ਦਿੰਦੇ ਸਾਡਾ ਸਰਦਾ ਨਹੀਂ, ਸਰਦਾ ਨਹੀਂ।
ਹਾਂ। ਹਾਂਜੀ ਹਾਂਜੀ। ਸਰਦਾ ਨਹੀਂ, ਹਾਂ।
ਤੇ ਆ ਬਾਈ ਦਾ ਦਿਲ
ਸਭ ਤੋਂ ਵੱਡੀ ਗੱਲ ਮਰਨ ਵਰਤ। ਇੱਕ ਉਹ ਵਰਤ ਵਰਤ ਰੱਖਣਾ ਉਹ ਗੱਲ ਵੱਖਰੀ ਹੈ, ਮਰਨ ਵਰਤ।
ਮਰਨ
ਜਦੋਂ ਇੱਧਰ ਕਦਮ ਚੁੱਕਣਾ ਨਾ, ਉਦੋਂ ਵੇਖ ਲਓ ਹੌਸਲਾ ਕਿੱਡਾ ਹੋਣਾ।
ਸਹੀ ਹੈ। ਹਾਂਜੀ। ਹੂੰ ਇਹ ਤੋਂ ਵੱਡੀ ਕੁਰਬਾਨੀ ਕੀ ਹੈ?
ਫਿਰ ਉਹਦੀ ਉਹ ਉਹ- ਉਹਦੀ ਉਹਦੀ ਕਿਰਪਾ ਤੋਂ ਬਿਨਾਂ
ਵਾਹਿਗੁਰੂ ਦੀ ਕਿਰਪਾ।
ਬਥੇਰੇ ਹਾਂ, ਅਸੀਂ ਵੀ ਸਾਰੇ ਇੱਥੇ ਹੀ ਹਾਂ। ਬੜੇ ਬੜੇ ਪੈ ਪੈ ਬੜੇ ਬੜੇ ਪੈਰ ਪਿਛਾਂਹ ਖਿੱਚ ਗਏ।
ਇਹ ਤੋਂ ਵੱਡੀ ਕੁਰਬਾਨੀ ਕੀ ਹੈ?
ਫਿਰ ਉਹਦੀ ਕਿਰਪਾ ਜਿਹਤੇ ਹੋਣੀ ਹੈ, ਜਿਹਨੂੰ ਜੱਸ ਦੇਣਾ ਵਾ।
ਸਹੀ ਹੈ ਜੀ। ਤਾਂ ਇਹ ਬਾਈ ਨੇ ਨਾ ਜੀ ਵੀ ਜਾਣੀ ਕਿ ਆਪਦੇ ਘਰ ਦੀ ਟੈਨਸ਼ਨ ਨਹੀਂ ਰੱਖੀ, ਪਰਿਵਾਰ ਦੀ, ਬੱਚਿਆਂ ਦੀ ਜਮਾਂ ਹੀ ਨਹੀਂ ਟੈਨਸ਼ਨ।
ਬਸ ਉਹ ਜਿਵੇਂ ਬਾਈ ਜੀ ਦੱਸਦੇ ਵੀ ਮਤਲਬ ਪਰਮਾਤਮਾ 'ਤੇ ਛੱਡੀ ਸੀ ਬਾਈ, ਵੀ ਆਪੇ ਪਰਮਾਤਮਾ ਨੂੰ ਜਿਵੇਂ ਠੀਕ ਲੱਗਿਆ, ਚੰਗਾ ਲੱਗਿਆ ਕਰ ਲਓ, ਕੋਈ ਚੱਕਰ ਨਹੀਂ।
ਹਾਂਜੀ। ਕਰਤਾ ਤੇ ਕੋਈ ਨਹੀਂ, ਹੌਸਲੇ ਬਰਕਰਾਰ ਆ ਆਪਣੇ, ਜਿੱਤਾਂਗੇ ਤਾਂ ਬਾਈ ਜ਼ਰੂਰ ਹੈ ਨਾ।
ਹਾਂ ਬਾਈ, ਜਿੱਤਾਂਗੇ ਤਾਂ ਜ਼ਰੂਰ।
ਹੂੰ, ਤੇ ਉਹ ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਬਾਈ?
ਠੀਕ ਹੈ ਬਈ, ਕੁਛ ਕੁ ਅੱਜ ਥੋੜ੍ਹੀ ਜਿਹੀ ਤਕਲੀਫ ਜ਼ਿਆਦਾ ਹੋ ਗਈ ਸੀ, ਬਲੱਡ ਵਧ ਗਿਆ ਸੀ ਜ਼ਿਆਦਾ ਅੱਜ।
ਹੂੰ। ਅੱਛਾ ਜੀ।
ਅੱਜ ਥੋੜ੍ਹੀ ਸਥਿਤੀ, ਹਾਂਜੀ, ਅੱਜ ਥੋੜ੍ਹੀ ਸਥਿਤੀ ਜ਼ਿਆਦਾ ਹੋ ਗਈ ਸੀ ਇੰਨਾ।
ਰਤਨ ਸਿੰਘ ਮਰ ਲੱਗੇ।
ਚਲੋ ਵੈਸੇ
ਯਾਰ ਇਦੋਂ ਵੱਡੀ ਕੁਰਬਾਨੀ ਨਹੀਂ ਮੇਰੇ ਹਿਸਾਬ ਨਾਲ ਨਾ।
ਨਹੀਂ ਹੋ ਸਕਦੀ।
ਉਹ ਬਾਈ ਦੱਸਦਾ ਨਹੀਂ ਉਹ ਨਾ, ਅਹ ਬਹੁਤ ਤਕਲੀਫ 'ਚ ਆ ਹਨਾ,
ਇਹ ਤਾਂ ਦਿਸੀ ਜਾਂਦਾ ਬਾਈ।
ਤਕਲੀਫ ਤੇ ਹੈ ਹੀ ਅੱਜ ਬਾਈ, ਤਿੰਨ ਮਹੀਨੇ ਤਿੰਨ ਮਹੀਨੇ ਹੋ ਗਏ ਤਕਲੀਫ ਕਿਤੇ।
ਤਕਲੀਫ ਬਹੁਤ ਜ਼ਿਆਦਾ ਝੱਲੀ ਜਾਂਦਾ ਯਾਰ।
ਜੇ ਬੰਦਾ ਦੋ ਘੰਟੇ ਰੋਟੀ ਲੇਟ ਹੋਵੇ ਤੇ
ਹਾਂਜੀ।
ਲਾਲਾ ਲਾਲਾ ਹੋ ਜਾਂਦੀ ਆ।
ਹੋ ਜਾਂਦੀ ਹੈ ਜੀ।
ਪਰ ਇੱਕ ਗੱਲ ਸਿੱਧ ਕਰ ਦਿੱਤੀ ਜੇ ਡੱਲੇਵਾਲ ਸਾਹਿਬ ਨੇ, ਜਿਹੜੇ ਹੁਣ ਤੱਕ ਆਂਦੇ ਸੀ ਨਾ ਵੀ ਆਗੂ ਭੱਜ ਜਾਂਦੇ ਆ, ਲੋਕਾਂ ਦੇ ਪੁੱਤ ਮਰਵਾ ਦਿੰਦੇ ਆ, ਉਹਦਾ ਨਹੀਂ, ਪਹਿਲੋਂ ਮੈਂ ਮਰੂੰਗਾ।
ਹਾਂਜੀ। ਹੂੰ। ਹੂੰ। ਬਿਲਕੁਲ ਬਿਲਕੁਲ।
ਠੀਕ ਹੈ,
ਬਹੁਤ ਤਗੜੀ ਸੋਚ ਆ ਬੰਦੇ ਦੀ।
ਇਹ ਇੱਕ ਵਰਲਡ ਦਾ ਰਿਕਾਰਡ ਕਾਇਮ ਹੋ ਗਿਆ, ਡੱਲੇਵਾਲ ਸਾਹਿਬ ਨੇ ਕਰ ਦਿੱਤਾ।
ਹਾਂ ਵੀ ਇਹਨਾਂ ਨੂੰ ਆਏ ਸੀ ਨਾ ਵੀ ਇਹਨਾਂ ਦੀ ਉਮਰ ਵੱਡੀ, ਉਹ ਕਹਿੰਦੇ ਵੀ ਜੇ ਸਾਡੇ ਅਹ, ਪੁੱਤ ਹੀ ਮਰ ਗਏ, ਸਾਡੇ ਜਵਾਕ ਹੀ ਮਰ ਗਏ, ਅਸੀਂ ਜ਼ਮੀਨਾਂ ਕੀ ਕਰਨੀਆਂ ਨੇ ਹਨਾ, ਤਾਂ ਅਸੀਂ ਆਪ ਕੁਰਬਾਨੀਆਂ ਦੇਵਾਂਗੇ ਵੀ ਗਾਂਹ ਵਾਲੀ ਪੀੜ੍ਹੀ ਦਾ
ਹੂੰ। ਕੀ ਕਰਨਾ ਬਿਲਕੁਲ।
ਇਹ ਇਹ ਚੀਜ਼ਾਂ ਇਤਿਹਾਸ ਦੇ ਪੰਨਿਆਂ 'ਤੇ ਬਾਈ ਲਿਖੀਆਂ ਜਾਣੀਆਂ ਨੇ।
ਸੌਖੀ ਰਵੇ ਨਾ। ਬਿਲਕੁਲ ਜੀ, ਬਿਲਕੁਲ।
ਹਾਂਜੀ, ਆਉਣ ਵਾਲੀ ਸਾਡੀ ਪੀੜ੍ਹੀ ਪੜ੍ਹਿਆ ਕਰੂਗੀ, ਕੋਈ ਹੈ ਸੀ ਜਰਨੈਲ ਜਿਹਨੇ ਪੰਜਾਬ ਦੀ ਜਵਾਨੀ ਔਰ ਕਿਸਾਨੀ ਵਾਸਤੇ ਅੱਜ ਤਿੰਨ ਮਹੀਨੇ ਤਿੰਨ ਚਾਰ ਦਿਨ ਹੋ ਗਏ ਉੱਪਰ, ਹੈ ਨਾ?
ਹੂੰ।
ਹਾਂਜੀ, ਤਿੰਨ ਦਿਨ ਉੱਪਰ।
ਹਾਂ, ਤਿੰਨ ਉੱਪਰ ਹੋ ਗਏ, ਉਣਾਨਵੇਂ ਦਿਨ ਹੋ ਗਏ।
ਧੰਨ ਆ ਜੀ, ਵਾਹਿਗੁਰੂ ਕਰੂਗਾ ਕਿਰਪਾ। ਬਾਕੀ ਇਹੋ ਜਿਹਾ ਲੀਡਰ ਨਹੀਂ ਬਈ ਆਪਾਂ ਨੂੰ ਮਿਲਣਾ ਹਨਾ। ਇਹ ਤਾਂ ਹੁਣ ਵੀ ਲੋਕ ਕਹੀ ਜਾਂਦੇ ਆਪਾਂ ਟ੍ਰੀਟਮੈਂਟ ਇਹ ਲੈਂਦਾ ਨਹੀਂ ਸੀ ਮੈਡੀਕਲ, ਆਪਾਂ ਸੰਗਤ ਨੇ ਪ੍ਰੈਸ਼ਰ ਪਾਇਆ ਕਿਹਾ ਫੇਰ ਹੀ ਲਿਆ ਉਹਨਾਂ ਨੇ।
ਨਹੀਂ ਮਿਲਣਾ। ਹਾਂ ਜੀ। ਬਿਲਕੁਲ ਬਿਲਕੁਲ।
ਤੇ ਬ- ਇਹਦੀ ਗੱਲ ਜਾਨ ਆਪਾਂ ਨੂੰ ਹੈ ਵੀ ਕੀਮਤੀ ਬਾਈ, ਇਹਦੇ ਬਿਨਾਂ ਤਾਂ ਆਪਣਾ ਅੰਦੋਲਨ
ਬਿਲਕੁਲ।
ਬਾਈ ਮੈਂ ਇੱਕ ਗੱਲ ਕਹਿਣਾ,
ਹਿੱਲ ਜੂਗਾ ਯਾਰ।
ਸਾਡੀ ਕੌਮ ਨੇ ਕਦੀ ਕਿਸੇ ਜਿਉਂਦੇ ਦੀ ਕਦਰ ਨਹੀਂ ਕੀਤੀ। ਮਰਨ ਤੋਂ ਬਾਅਦ ਭੋਗਾਂ ਦੇ ਇਕੱਠ ਹੋਣਗੇ, ਨਾਅਰੇ ਲਾਉਣਗੇ।
ਬਿਲਕੁਲ ਸਹੀ ਹੈ। ਬਿਲਕੁਲ ਸਹੀ ਹੈ। ਕੀ ਫਾਇਦਾ?
ਜੇ ਕਿਤੇ ਜਿਉਂਦੇ ਦੀ ਕਦਰ ਸਾਡੀ ਕੌਮ ਕਰ ਲੇ ਨਾ, ਅੱਜ ਸਾਰਾ ਪੰਜਾਬ ਇੱਥੇ ਹੋਣਾ ਚਾਹੀਦਾ ਹੈ, ਬੱਚਾ ਬੱਚਾ।
ਆਹ ਹਾਲਾਤਾਂ 'ਚ ਆਉਂਦੇ ਨਹੀਂ ਸੀ ਜੀ ਆਪਾਂ, ਜੇ ਆਪਣੇ ਕੌਮ ਉਹ ਕਰ ਲੈਂਦੀ ਨਾ ਜਿਉਂਦਿਆਂ ਦੇ ਬੰਦਿਆਂ ਦੀ, ਚੰਗੇ ਬੰਦਿਆਂ ਦੀ ਕਦਰ।
ਹਾਂਜੀ। ਤੇ ਤੇਰਾਂ ਤੇਰਾਂ ਹਜ਼ਾਰ ਸੱਤ ਸੌ ਪਿੰਡ ਵਾ ਪੰਜਾਬ ਦਾ।
ਹਾਂਜੀ।
ਹਾਂਜੀ, ਜੇ ਪੱਚੀ ਤੀਹ ਹਜ਼ਾਰ ਟਰਾਲੀ ਆਈ ਹੁੰਦੀ ਨਾ, ਹੁਣ ਦਿੜਬੇ ਤੱਕ ਲਾਈਨਾਂ ਲੱਗ ਜਾਂਦੀਆਂ, ਪਰ ਸੈਂਟਰ ਕੰਬ ਜਾਂਦੀ।
ਲੱਗ ਜਾਣਾ, ਬਿਲਕੁਲ ਜੀ ਬਿਲਕੁਲ। ਏਕੇ ਦੀ ਘਾਟ ਆ।
ਹਾਂ, ਬਸ ਇਹੀ ਸਾਡੇ ਕੌਮ 'ਚ ਹੈ ਘਾਟ ਵਾ, ਜਿਉਂਦੇ ਦੀ ਅਸੀਂ ਕਦਰ ਨਹੀਂ ਕਰਨੀ, ਮਰਨ ਤੋਂ ਬਾਅਦ ਫਿਰ ਅਸੀਂ ਉਹਨੂੰ ਯਾਦ ਕਰਨਾ, ਯਾਰ ਬੜਾ ਚੰਗਾ ਸੀ।
ਬਿਲਕੁਲ ਸਹੀ ਹੈ ਜੀ।
ਕਿਤੇ ਯਾਰ ਜਿਉਂਦੇ ਦੀ ਕਦਰ ਕਰ ਲਓ, ਹੋਵੇ ਬੈਠਾ ਟਰਾਲੀ 'ਚ।
ਹੂੰ। ਬਿਲਕੁਲ। ਆਪਾਂ ਨੂੰ ਇਹ ਜਿਹਾ ਲੀਡਰ ਮਿਲਣਾ ਹੀ ਨਹੀਂ ਬਈ ਹੋਰ। ਇੱਕ ਇਹੀ ਬੰਦਾ ਸੱਚਾ ਜਿਹੜਾ ਅੱਖ 'ਚ ਅੱਖ ਪਾ ਕੇ ਗੱਲ ਕਰਦਾ।
ਬਿਲਕੁਲ।
ਕਿਉਂ ਕਾਣਾ ਨਹੀਂ ਬਈ, ਦਾਗ ਨਹੀਂ ਨਾ।
ਹੂੰ।
ਹੁਣ ਦੂਜੇ ਆ, ਦੂਜੇ ਕਰਦੇ ਨਹੀਂ, ਬਿਲਕੁਲ ਆਉਂਦੇ ਨਹੀਂ ਇੱਥੇ, ਤਾਂ ਨਹੀਂ ਆਉਂਦੇ। ਉਹ ਜਿਹੜਾ ਬੰਦਾ ਹੋਵੇ ਕਾਣਾ, ਉਹਦੇ ਨਾਲ ਗੱਲ ਕਿਵੇਂ ਕਰੂਗਾ? ਚਲੋ ਵਾਹਿਗੁਰੂ।
ਇਹ ਆ ਗੱਡੀ ਫਿਰ ਦੇਵੀ ਵਾਲਾ ਦੀ ਪੰਚਾਇਤ ਵੱਲੋਂ ਇਹ
ਹੈਂ।
ਹਾਂ, ਉਹਨਾਂ ਦੇ ਪਿੰਡ ਨੇ ਸਾਂਝੀ ਬਣਾਈ ਸੀਗੀ ਇਹ। ਇਹ ਪਿਛਲੇ ਦਿੱਲੀ ਵਾਲੇ ਧਰਨੇ ਵੇਲੇ ਦੀ ਬਣਾਈ ਵੀ ਉਹਨਾਂ ਦੀ ਇਹ।
ਇਹ ਕਦੋਂ ਕਦੀ ਬਣੀ ਹੋਈ ਹੈ? ਭਾਈ
ਹਾਂਜੀ।
ਕਦੋਂ ਪਹਿਲਾਂ ਵਾਲੀ ਦੀ?
ਪਹਿਲਾਂ ਵਾਲੇ ਦੀ, ਹਾਂ।
ਅੱਛਾ ਜੀ।
ਠੀਕ ਹੈ ਫਿਰ, ਮੈਂ ਆਉਣਾ ਕੋਈ ਨਾ ਤੁਹਾਡੇ ਠੀਕ।
ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ
ਕਿਹੜਾ ਪਿੰਡ ਆਪਣਾ?
ਸਾਡਾ ਪਿੰਡ ਮੱਲ ਕੇ ਪਿੰਡ ਮੋਗੇ
ਸਾਰੇ ਕਿਸਾਨ ਭਰਾਵਾਂ
ਮੋਗਾ ਜ਼ਿਲ੍ਹਾ।
ਦੇ।
ਨੂੰ, ਡੱਲੇਵਾਲ ਸਾਹਿਬ ਨੂੰ।
ਭਾਈ ਮੈਂ ਕਹਿੰਦਾ ਸੀ ਨਾ, ਦੇਵੀ ਵਾਲੇ ਜਿਹੜੇ ਜਾਂਦੇ ਸੰਤਾਂ ਦੇ
ਹੋਰ ਬੋਲੋ ਜੀ। ਬੜੇ ਬੜੇ
ਹਾਂ, ਸਾਡੇ ਨਾਲ ਹੀ ਆ ਦੇਵੀ ਵਾਲਾ।
ਇੰਦਰਪਾਲ ਹੂੰ
ਵੈਸੇ ਵੀ ਫਰੀਦਕੋਟ 'ਚ ਪੈ ਜਾਂਦਾ ਦੇਵੀ ਵਾਲਾ।
ਉਹੀ ਆ ਸਾਡੇ ਨਾਲ ਅਸੀਂ ਜਾਂਦੇ ਉੱਥੇ।
ਹਾਂਜੀ ਹਾਂਜੀ ਹਾਂਜੀ।
ਦੇਵੀ ਵਾਲੇ ਨਾਲ ਹੀ ਆ ਨਾ ਮਤਲਬ ਕਿ
ਹਾਂਜੀ।
ਬਾਬਾ ਦੇਵੀ ਵਾਲੇ ਜਿਹੜਾ ਨਾਨਕਸਰ ਹੈ, ਗ-
ਉਹਨੇ ਕੋਟਕਪੂਰੇ ਬੁਲਾਇਆ ਗਿਆ
ਬਸ ਹਾਂ, ਜਗਰਾਈ ਅਗਲੀ ਸਨ ਬਸ।
ਇੰਦਰਪਾਲ, ਸੰਤ ਬਾਬਾ
ਆ ਨੇੜੇ ਕੋਟਕਪੂਰਾ ਤੈਨੂੰ ਕਹਿੰਦਾ ਬਾਬਾ, ਮੋਗਾ
ਹਾਂ
ਇੰਦਰਪਾਲ ਆ।
ਨੇੜੇ ਨੀਗਾ।
ਹਾਂ ਹਾਂ, ਅਸੀਂ ਸ਼ਹਿਰ ਵੀ ਕੋਟਕਪੂਰੇ ਹੀ ਜਾਂਦੇ ਹਾਂ।
ਹੂੰ।
ਜ਼ਿਲ੍ਹਾ ਸਾਡਾ ਮੋਗਾ, ਐਂਡ ਵਾਲਾ ਐਂਡ ਵਾਲਾ ਪਿੰਡ ਆ ਮੋਗੇ ਦਾ।
ਸਮਝ ਗਿਆ ਮੈਂ। ਅੱਠ ਤੋਂ ਤਾਂ ਕੋਟਕਪੂਰੇ ਹੈ।
ਮੋਗੇ ਦਾ ਅਖੀਰਲਾ ਪਿੰਡ ਆ ਮਤਲਬ ਕਿ।
ਅਸੀਂ ਬਹੁਤ ਸੇਵਾ ਲਈ ਇੰਦਰ ਬਾਬਾ।
ਸੇਵਾ ਚੱਲਦੀ ਹੈ ਜੀ, ਸਾਰੇ ਲੰਗਰ ਪ੍ਰਸ਼ਾਦੇ ਬਣਾਈ ਜਾਂਦੇ ਨੇ ਤੇ ਤੁਹਾਨੂੰ ਦਿਖਾਵਾਂਗੇ।
ਹਾਂਜੀ ਹਾਂਜੀ।
ਬਾਪੂ ਝਾੜੂ ਲਾਈ ਜਾਂਦਾ ਹਨਾ, ਤੇ ਡਟੇ ਆ ਯੋਧੇ, ਬਾਕੀ ਡਟੇ ਰਵਾਂਗੇ ਜਿੰਨਾ ਚਿਰ ਹੱਲ ਨਹੀਂ ਹੁੰਦਾ, ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਹਨਾ।
ਖੇਤਾਂ 'ਚ ਬਣਾ ਦੇਣਾ ਬਾਹਰ।
ਤੇ ਕਿਉਂ ਸਾਡੇ ਕੋਲੇ ਇੱਕ ਦਲੇਰਾ ਬੱਬਰ ਸ਼ੇਰ ਆਗੂ ਆ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ।
ਔਰ ਪੰਜ ਕਰਾਈ।
ਇਹ ਝੁਕਣ ਨਹੀਂ ਜਾਣਦਾ, ਝੁਕਾਉਣਾ ਜਾਣਦਾ। ਬਾਈ ਸ਼ਹੀਦ ਸ਼ੁਭਕਰਨ ਸਿੰਘ ਪਿੰਡ ਬੱਲੋ, ਬੜੀ ਕੁਰਬਾਨੀ ਇਸ ਬੰਦੇ ਦੀ ਵੀ, ਇਹ ਸ਼ਹੀਦ। ਚੱਲੀਏ ਤਾਂ।
ਉਹਦੇ ਭਾਈ ਦਵਾਈ ਦਿੰਦੇ ਆ ਨਾ ਇੱਥੇ?